ਕੁਛ ਨਹੀਂ ਖਾਣਾ ਬਾਹਰ ਦਾ। ਜੋ ਕੁਛ ਤੁਸੀਂ ਆਨਲਾਈਨ ਤੇ ਮੰਗਵਾਈ ਜਾਂਦੇ ਹੋ, ਸਾਰਾ ਜ਼ਹਿਰ ਹੀ ਹੁੰਦਾ, ਜ਼ਹਿਰ ਹੁੰਦਾ।
At present they are, that is gift by his parents.
ਘਰੇਲੂ ਚੀਜ਼ਾਂ ਖਾਂਦਾ ਜੀ ਆਪਣਾ।
ਠੀਕ ਹੈ।
ਕੋਈ ਤਲੀ ਬਾਹਰ ਦਾ ਚੀਜ਼ ਨਹੀਂ ਖਾਣੀ ਜੀ, ਘਰ ਦੀ ਚੀਜ਼ ਖਾਣੀ ਜੀ ਬਸ।
ਸਵੇਰੇ ਡੇਢ ਘੰਟਾ ਪ੍ਰੈਕਟਿਸ ਕਰਦਾ, ਸ਼ਾਮ ਨੂੰ ਡੇਢ ਘੰਟਾ ਪ੍ਰੈਕਟਿਸ ਕਰਦਾ।
ਅੰਮ੍ਰਿਤਸਰ ਦੀ ਪਵਿੱਤਰ ਧਰਤੀ, ਪ੍ਰਕਾਸ਼ ਪੁਰਬ ਦਾ ਸ਼ੁਭ ਦਿਹਾੜਾ, ਇੱਕ ਪਰੰਪਰਾ ਦੀ ਸ਼ੁਰੂਆਤ। ਮੁੱਖ ਮੰਤਰੀ ਤੀਰਥ ਯਾਤਰਾ ਸਕੀਮ। ਉਸ ਦੀ ਉਮਰ ਅਤੇ ਉਸ ਦੇ ਵਰਗ ਦੇ ਲੋਕੀ ਆਪਣੇ ਆਪਣੇ ਤੀਰਥ ਸਥਾਨਾਂ ਦਾ ਸਫ਼ਰ ਕਰ ਸਕਣਗੇ। ਨੰਦੇੜ ਯਾਨੀ ਸੱਚਖੰਡ ਸ੍ਰੀ ਹਜੂਰ ਸਾਹਿਬ।
ਬਸ ਭਗਵੰਤ ਮਾਨ ਦੇ ਬਹੁਤ ਸ਼ੁਕਰਮਾਨ ਹੈ, ਸਾਡਾ ਬੇਟਾ ਹੈ ਭਗਵੰਤ ਮਾਨ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਹਜ਼ਾਰਾਂ ਬੁੱਢੇ ਮਾਪਿਆਂ ਲਈ ਇੱਕ ਬੇਟੇ ਦਾ ਫਰਜ਼ ਨਿਭਾਇਆ ਹੈ।
ਜਿਹੜੀ ਤਾਜ਼ੀ ਰੋਟੀ ਖਾਓ, ਟਾਈਮ ਸਿਰ ਖਾਓ। ਰਾਤ ਨੂੰ 8 ਵਜੇ ਤੋਂ ਪਹਿਲਾਂ ਰੋਟੀ ਖਾ ਕੇ ਘੰਟਾ 2 ਘੰਟੇ ਸੈਰ ਕਰੋ, ਫਿਰ ਤੁਸੀਂ ਸੌਂ ਜਾਓ।
ਹਾਂ, ਪ੍ਰੈਕਟਿਸ ਕਰੋ, ਗਰਾਊਂਡਾਂ 'ਚ ਜਾਓ, ਖੇਡਾਂ ਵੱਲ ਖਿਆਲ ਕਰੋ, ਇਹ ਬਹੁਤ ਜ਼ਰੂਰੀ ਆ।
ਤੇ ਰਾਤ ਨੂੰ ਛੋਲੇ ਭਿਉਂਈਦੇ ਨੇ, ਸਵੇਰੇ ਦੌੜਨ ਤੋਂ ਬਾਅਦ ਉਹ ਖਾਈਦੇ ਨੇ। ਬਾਕੀ ਅਖਰੋਟ, ਬਦਾਮ ਤੇ ਖਾਂਦੇ ਰਹੀਦਾ, ਦੁੱਧ, ਦਹੀਂ ਤੇ ਲੱਸੀ।
ਉੱਠੋ, ਟਰੈਕ ਸੂਟ ਪਾਓ ਤੇ ਗਰਾਊਂਡ 'ਚ ਜਾਓ, 1 ਘੰਟਾ ਪਸੀਨੋ ਪਸੀਨੀ ਐਕਸਰਸਾਈਜ਼ ਕਰੋ, ਚਾਹੇ ਵਾਕ ਕਰੋ, ਚਾਹੇ ਰਨਿੰਗ ਕਰੋ, ਚਾਹੇ ਐਕਸਰਸਾਈਜ਼ ਕਰੋ, ਤੁਸੀਂ ਕੁਛ ਵੀ ਕਰੋ, 1 ਘੰਟਾ ਬਾਹਰ ਪੱਕਾ ਲਾ ਕੇ ਆਓ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ nirpakh post, ਮੈਂ ਦਾਰਾ ਕਬੱਡੀ ਮੌਜੂਦ ਆ ਜੀ ਕਿਲਾ ਰਾਏਪੁਰ ਸਟੇਡੀਅਮ ਦੇ ਵਿੱਚ, ਜਿੱਥੇ ਕਿ ਅਸੀਂ ਤੁਹਾਨੂੰ ਅੱਜ ਉਹਨਾਂ ਵਿਅਕਤੀਆਂ ਨੂੰ ਮਿਲਾਉਣ ਜਾ ਰਹੇ ਹਾਂ 70 ਪਲੱਸ ਜਿਨ੍ਹਾਂ ਦੀ ਉਮਰ ਆ। ਬਾਈ ਜੀ ਹੁਣੀ ਸਾਡੇ ਕੋਲ ਖੜੇ ਨੇ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਤੁਹਾਡਾ?
ਮੇਰਾ ਨਾਮ ਜੀ ਰਘਬੀਰ ਸਿੰਘ ਭੁੱਲਰ।
ਪਿੰਡ ਕਿਹੜਾ ਜੀ ਤੁਹਾਡਾ?
ਪਿੰਡ ਪਿੱਥੋ, ਅੱਛਾ, ਜ਼ਿਲ੍ਹਾ ਬਠਿੰਡਾ।
ਕਿੰਨੇ ਮੀਟਰ ਦੀ ਰੇਸ ਦੇ ਵਿੱਚੋਂ ਤੁਸੀਂ ਫਸਟ ਆਏ ਹੋ?
100 ਮੀਟਰ ਦੌੜ ਸੀ ਜੀ, 16 ਸੈਕਿੰਡ 'ਚ ਮੈਂ ਅੱਜ ਫਸਟ ਆਇਆ ਜੀ।
ਫਸਟ ਆਏ ਹੋ ਤੁਸੀਂ। ਇਸ ਤੋਂ ਪਹਿਲਾਂ ਵੀ ਤੁਸੀਂ ਕੋਈ ਕੰਪੀਟੀਸ਼ਨ ਵਿੱਚ ਭਾਗ ਲਿਆ?
ਮੈਨੂੰ 40 ਸਾਲ ਦੀ ਉਮਰ ਤੋਂ ਲੈ ਕੇ ਕੰਪੀਟੀਸ਼ਨ ਕਰਦਾ ਆ ਰਿਹਾ। 2009 'ਚ ਪੂਨੇ ਇੰਟਰਨੈਸ਼ਨਲ ਹੋਈਆਂ ਸੀ ਐਥਲੈਟਿਕ ਗੇਮਾਂ, ਉਦੋਂ 400 ਮੀਟਰ 'ਚ ਮੇਰਾ ਉੱਥੇ ਸੈਕਿੰਡ ਇਨਾਮ ਸੀ ਤੇ ਮਲੇਸ਼ੀਆ ਤੋਂ ਵੀ ਮੈਂ ਇਨਾਮ ਜਿੱਤਿਆ ਜੀ 400 ਮੀਟਰ 'ਚ।
ਠੀਕ ਹੈ ਜੀ।
ਬਾਕੀ ਤਾਂ ਜੀ ਨੈਸ਼ਨਲ ਗੇਮਾਂ ਹੁੰਦੀਆਂ ਰਹਿੰਦੀਆਂ। ਮੇਰਾ ਫਸਟ ਦੇ ਮੇਰੇ 75% ਹੈ ਤੇ ਮੈਂ ਸੈਕਿੰਡ ਤਾਂ ਕਦੇ ਆਏ ਹੀ ਨਹੀਂ 400 ਮੀਟਰ 'ਚ, ਤੇ 100 ਮੀਟਰ, 200, 400, ਤਿੰਨ ਇਵੈਂਟ ਮੈਂ ਕਰਦਾ।
ਤੁਹਾਡੀ ਖੁਰਾਕ ਕੀ ਹੈ ਜੀ?
ਮੈਂ ਜੀ ਪਹਿਲੀ ਗੱਲ ਤਾਂ ਬਾਹਰ ਦਾ ਖਾਣਾ ਬਿਲਕੁਲ ਨਹੀਂ ਖਾਂਦਾ।
ਅੱਛਾ ਜੀ।
ਕੋਈ ਬਰਗਰ, ਪੀਜ਼ਾ, ਕੋਈ ਨੂਡਲ, ਕੋਲਡ ਡਰਿੰਕ ਬਿਲਕੁਲ ਨਹੀਂ ਪੀਂਦਾ। ਕਦੇ ਕਦਾਈ ਕੋਈ ਗੈਸਟ ਆ ਜਾਏ, ਮਾੜਾ ਮੋਟਾ ਅੱਧਾ ਕੱਪ ਪੀਣਾ ਪੈ ਜੇ, ਉਹ ਮੈਂ ਪੀ ਲੈਂਦਾ, ਕੋਈ ਗੱਲ ਨਹੀਂ। ਕਿਸੇ ਫੰਕਸ਼ਨ ਹੋਵੇ, ਪਾਰਟੀ ਹੋਵੇ, ਉੱਥੇ ਵੀ ਮੈਂ ਮਤਲਬ ਮੈਂ ਜ਼ਿਆਦਾ ਘਰੋਂ ਰੋਟੀ ਖਾ ਕੇ ਜਾਂਦਾ ਹੁੰਦਾ, ਜਾਂ ਉੱਥੇ ਮਾੜਾ ਮੋਟਾ ਫਾਰਮੈਲਿਟੀ 'ਚ ਥੋੜ੍ਹਾ ਜਿਹਾ ਪਲੇਟ 'ਚ ਪਾ ਕੇ ਖਾ ਲੈਂਦਾ। ਮੈਂ ਘਰ ਦੀ ਰੋਟੀ ਖਾਂਦਾ। ਘਰ 'ਚ ਸਾਡੇ ਬਹੁਤ ਕੁਛ ਹੈ, ਦਾਲ ਫੁਲਕਾ ਹੈ, ਸਬਜ਼ੀ ਹੈ, ਲੱਸੀ ਹੈ, ਦੁੱਧ ਹੈ, ਬਦਾਮ ਹੈ ਤੇ ਖਿਚੜੀ ਹੈ, ਖੀਰ ਹੈ, ਸੇਵੀਆਂ, ਸਭ ਕੁਛ ਹੈ ਸਾਡੇ ਕੋਲ ਘਰ। ਅਤੇ ਮੈਂ ਡੇਲੀ ਪ੍ਰੈਕਟਿਸ ਕਰਦਾ ਜੀ, ਇੱਕ ਘੰਟਾ ਮੈਂ ਗਰਾਊਂਡ 'ਚ ਜਾਂਦਾ, ਪਸੀਨੋ ਪਸੀਨੀ, ਚਾਹੇ ਸਰਦੀਆਂ ਹੋਣ ਗਰਮੀਆਂ ਹੋਣ, ਪ੍ਰੈਕਟਿਸ ਕਰਕੇ ਮੈਂ ਘਰ ਆਉਂਦਾ।
100 ਮੀਟਰ ਦੀ ਦੌੜ ਤੁਸੀਂ ਕਿੰਨੇ ਸਕਿੰਟਾਂ ਮਿੰਟਾਂ ਦੇ ਵਿੱਚ ਪੂਰੀ ਕੀਤੀ ਹੈ?
ਅੱਜ ਮੈਂ ਹੁਣ 71 ਸਾਲ ਦਾ ਹੋ ਗਿਆ ਜੀ, 16 ਸੈਕਿੰਡ 'ਚ ਮੈਂ 100 ਮੀਟਰ ਦੀ ਦੌੜ ਲਾਈ ਜੀ ਅੱਜ।
16 ਸੈਕਿੰਡ ਦੇ ਵਿੱਚ ਇਹਨਾਂ ਨੇ 100 ਮੀਟਰ ਦੀ ਜਿਹੜੀ ਦੌੜ ਆ ਉਹ ਪੂਰੀ ਕੀਤੀ ਹੈ। ਇਹਨਾਂ ਨੇ ਜਿਹੜਾ ਪਹਿਲਾ ਸਥਾਨ ਆ ਉਹ ਪ੍ਰਾਪਤ ਕੀਤਾ। ਜਿਵੇਂ ਕਿ ਇਹਨਾਂ ਨੇ ਦੱਸਿਆ, ਜਿਹੜਾ ਇਹਨਾਂ ਦਾ ਖਾਣ ਪਾਣ ਆ, ਫਾਸਟ ਫੂਡ ਨੂੰ ਬਿਲਕੁਲ ਇਹ ਲਾਈਕ ਨਹੀਂ ਕਰਦੇ, ਖਾਂਦੇ ਨਹੀਂ, ਘਰ ਦੇ ਜਿਹੜੇ ਖਾਣੇ ਨੇ ਉਹ ਖਾਂਦੇ ਨੇ। ਤਾਂ ਹੀ ਤਾਂ ਜਿਹੜੇ ਅੱਜ ਇਹਨਾਂ ਦੇ ਸਰੀਰ ਨੇ ਉਹ ਤੰਦਰੁਸਤ ਨੇ, ਨਿਰੋਗ ਨੇ। ਤੇ ਜਿਹੜੇ ਅੱਜ ਕੱਲ੍ਹ ਦੇ ਨੌਜਵਾਨ ਨੇ 25 25 30 30 ਸਾਲ ਦੇ ਜਾਂ 35 ਸਾਲ ਦੇ ਜਾਂ 30 ਸਾਲ ਦੇ, ਉਹ ਘੱਟੋ ਘੱਟ ਵੀ 50 ਮੀਟਰ ਦੀ ਦੌੜ ਤੇ ਲਾ ਕੇ ਵੀ ਉਹਨਾਂ ਨੂੰ ਦਮ ਚੜ੍ਹ ਜਾਂਦਾ। ਉਹ ਕਿਹੜੇ ਕਿਹੜੇ ਸਟੇਟਾਂ ਤੋਂ ਤੁਸੀਂ ਨਾਮ ਲਏ ਨੇ?
ਸਾਡੀ ਜੀ ਨੈਸ਼ਨਲ ਐਥਲੈਟਿਕ ਮੀਟ ਪੂਰੇ ਇੰਡੀਆ 'ਚ ਹੁੰਦੀ ਆ, ਕਦੇ ਬੰਗਲੌਰ ਹੋ ਗਈ, ਕਦੇ ਦਿੱਲੀ ਹੋ ਗਈ, ਕਦੇ ਕੇਰਲਾ 'ਚ, ਕਦੇ ਹੈਦਰਾਬਾਦ। ਮੈਂ ਲਗਭਗ ਉੱਥੇ 400 ਮੀਟਰ ਉੱਥੇ ਦੌੜਦਾ, ਹਰ ਵਾਰੀ ਮੈਂ ਫਸਟ ਹੀ ਆਉਂਦਾ, ਲਗਭਗ 75% ਮੇਰੇ ਇਨਾਮ ਫਸਟ ਦੇ ਹੀ ਹੈ।
ਅੱਛਾ, ਤੁਸੀਂ ਉਹ ਨੌਜਵਾਨਾਂ ਨੂੰ ਕੀ ਮੈਸੇਜ ਦਿੰਦੇ ਹੋ ਜਿਹੜੇ ਕਿ ਨਸ਼ਿਆਂ ਦੀ ਦਲਦਲ ਦੇ ਵਿੱਚ ਫਸੇ ਹੋਏ ਨੇ, ਜਾਂ ਜਿਹੜੇ ਪ੍ਰੈਕਟਿਸ ਨਹੀਂ ਕਰਦੇ, ਜਾਂ ਜਿਹੜੇ ਖੇਡਾਂ ਵੱਲ ਨਹੀਂ ਆਉਂਦੇ, ਜਾਂ ਜਿਹੜੇ ਫਾਸਟ ਫੂਡ ਖਾਂਦੇ ਹਨ?
ਮੈਂ ਨੌਜਵਾਨਾਂ ਨੂੰ ਇਹੀ ਬੇਨਤੀ ਕਰਦਾ ਵੀ ਬੇਟਾ ਤੁਸੀਂ ਗੇਮਾਂ ਵੱਲ ਧਿਆਨ ਦਿਓ। ਤੁਸੀਂ ਗੇਮਾਂ ਵੱਲ ਧਿਆਨ ਕਿਉਂ ਨਹੀਂ ਦਿੰਦੇ? ਬਾਹਰਲਾ ਖਾਣਾ ਬਿਲਕੁਲ ਹੀ ਕਾਟਾ ਫੇਰ ਦਿਓ, ਕੁਛ ਨਹੀਂ ਖਾਣਾ ਬਾਹਰ ਦਾ। ਜੋ ਕੁਛ ਤੁਸੀਂ ਔਨਲਾਈਨ 'ਤੇ ਮੰਗਵਾਈ ਜਾਂਦੇ ਹੋ ਸਾਰਾ ਜ਼ਹਿਰ ਹੀ ਹੁੰਦਾ, ਜ਼ਹਿਰ ਹੁੰਦਾ। ਕੁਛ ਨਾ ਮੰਗਵਾਓ ਬਾਹਰੋਂ, ਤੁਸੀਂ ਘਰ ਦੀ ਰੋਟੀ ਜਿਹੜੀ ਤਾਜ਼ੀ ਰੋਟੀ ਖਾਓ, ਟਾਈਮ ਸਿਰ ਖਾਓ। ਰਾਤ ਨੂੰ 8 ਵਜੇ ਤੋਂ ਪਹਿਲਾਂ ਰੋਟੀ ਖਾ ਕੇ ਘੰਟਾ 2 ਘੰਟੇ ਸੈਰ ਕਰੋ, ਫਿਰ ਤੁਸੀਂ ਸੌਂ ਜਾਓ। ਜੇ ਤੁਸੀਂ ਰਾਤ ਨੂੰ 11 ਵਜੇ ਰੋਟੀ ਖਾਓਗੇ ਉਹ ਤਾਂ ਆਟੋਮੈਟਿਕਲੀ ਤੁਹਾਨੂੰ 12-1 ਵਜੇ ਨੀਂਦ ਆਏਗੀ, ਸਵੇਰੇ ਉੱਠ ਹੀ ਨਹੀਂ ਸਕਦੇ। ਅਤੇ ਵੀ ਤੁਸੀਂ ਜਲਦੀ ਸੂਰਜ ਦੀ ਟਿੱਕੀ ਨਿਕਲਣ ਤੋਂ ਪਹਿਲਾਂ ਉੱਠੋ, ਟਰੈਕ ਸੂਟ ਪਾਓ ਅਤੇ ਗਰਾਊਂਡ 'ਚ ਜਾਓ, ਇੱਕ ਘੰਟਾ ਪਸੀਨੋ ਪਸੀਨੀ ਐਕਸਰਸਾਈਜ਼ ਕਰੋ, ਚਾਹੇ ਵਾਕ ਕਰੋ, ਚਾਹੇ ਰਨਿੰਗ ਕਰੋ, ਚਾਹੇ ਐਕਸਰਸਾਈਜ਼ ਕਰੋ, ਤੁਸੀਂ ਕੁਛ ਵੀ ਕਰੋ, ਇੱਕ ਘੰਟਾ ਬਾਹਰ ਪੱਕਾ ਲਾ ਕੇ ਆਓ।
ਅਸੀਂ ਇਹਨਾਂ ਨੂੰ ਬਾਬਾ ਜੀ ਕਹਿ ਕੇ ਪੁਕਾਰਿਆ ਤਾਂ ਇਹਨਾਂ ਨੇ ਸਾਨੂੰ ਕਿਹਾ, ਬਾਈ ਜੀ ਬਾਬਾ ਜੀ ਨਾ ਮੈਨੂੰ ਕਹੋ, ਕਿਉਂਕਿ ਜਿਹੜੀ ਇਹਨਾਂ ਦੀ ਸੋਚ ਆ ਉਹ ਵੀ ਅੱਜ ਇੱਕ ਯੰਗ ਮੈਨ ਤੋਂ ਘੱਟ ਨਹੀਂ ਹੈਗੀ। ਪਰਮਾਤਮਾ ਕਰੇ ਇਹਨਾਂ ਦੀ ਜਿਹੜੀ ਸਿਹਤ ਇਸ ਤਰ੍ਹਾਂ ਹੀ ਤੰਦਰੁਸਤੀ ਰਹੇ। ਦੂਸਰੇ ਬਾਈ ਜੀ ਜਿਹੜੇ ਸੈਂਕੜ ਆਏ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰੀਏ। ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਅਜਾਇਬ ਸਿੰਘ ਆ ਜੀ, ਪਿੰਡ ਬੁਰਜ ਹਰੀ ਸਿੰਘ ਤੋਂ, ਜ਼ਿਲ੍ਹਾ ਲੁਧਿਆਣਾ। ਉਮਰ ਮੇਰੀ 73 ਸਾਲ ਕੰਪਲੀਟ ਹੋ ਗਈ ਆ, 74 ਚੱਲ ਰਿਹਾ ਮੇਰਾ।
ਤੁਸੀਂ ਇਹ ਜਿਹੜੀ 70 100 ਮੀਟਰ ਦੀ ਦੌੜ ਆ ਕਿੰਨੇ ਸੈਕਿੰਡਾਂ 'ਚ ਪੂਰੀ ਕੀਤੀ ਹੈ ਜੀ?
ਮੈਂ ਅੱਜ ਜੋ ਇਹ ਦੌੜ ਸਮਾਪਤ ਕੀਤੀ ਆ, 17 ਸੈਕਿੰਡ ਦੇ ਵਿੱਚ ਮੈਂ ਕੀਤੀ ਆ।
ਅੱਛਾ ਜੀ।
ਹਾਂਜੀ।
ਪਹਿਲੇ ਵਾਲਿਆਂ ਨੇ 16 'ਚ ਕੀਤੀ ਆ, ਤੁਸੀਂ 17 'ਚ ਕੀਤੀ ਆ, ਤੁਸੀਂ ਸੈਕਿੰਡਾਂ 'ਚ।
17 ਚ ਕੀਤੀ, ਸੈਕਿੰਡ ਆਇਆ।
ਤੁਸੀਂ ਸਾਡੇ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਨਾ ਤਾਂ ਪ੍ਰੈਕਟਿਸ ਕਰਦੇ ਨੇ, ਫਾਸਟ ਫੂਡ ਖਾਂਦੇ ਨੇ, ਖੇਡਾਂ 'ਚ ਹਿੱਸਾ ਨਹੀਂ ਲੈਂਦੇ, ਨਸ਼ਿਆਂ ਵੱਲ ਜਾਂਦੇ ਨੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਸੁਨੇਹਾ ਇਹੀ ਆ ਜੀ, ਨਸ਼ਿਆਂ ਤੋਂ ਬਚਣ। ਨਸ਼ਿਆਂ 'ਚ ਬਹੁਤ ਅੱਜ ਕੱਲ੍ਹ ਪੰਜਾਬ ਦੀ ਨੌਜਵਾਨ ਪੀੜ੍ਹੀ ਆ ਨਸ਼ਿਆਂ 'ਚ ਬਹੁਤ ਗਰਕ ਚੁੱਕੀ ਆ, ਇਹ ਤੋਂ ਬਚੋ। ਹਾਂ, ਪ੍ਰੈਕਟਿਸ ਕਰੋ, ਗਰਾਊਂਡਾਂ 'ਚ ਜਾਓ, ਖੇਡਾਂ ਵੱਲ ਖਿਆਲ ਕਰੋ, ਇਹ ਬਹੁਤ ਜ਼ਰੂਰੀ ਆ।
ਠੀਕ ਹੈ ਜੀ।
ਹਾਂ ਜੀ।
ਤੁਸੀਂ ਕਿਹੜੇ ਨੰਬਰ ਤੇ ਆਏ ਹੋ ਜੀ?
ਤੀਜੇ ਨੰਬਰ 'ਤੇ ਹੈ ਜੀ।
ਤੁਹਾਡਾ ਨਾਮ ਕੀ ਹੈ ਜੀ?
NS ਮਾਨ, ਨਛੱਤਰ ਸਿੰਘ ਮਾਨ, ਲੁਧਿਆਣਾ।
ਪਿੰਡ?
ਮਾਨਕ ਵਾਲੇ ਇਨਕਲੇਵ 'ਚ ਰਹਿੰਦੇ ਜੀ, ਮਾਨਕ ਵਾਲੇ ਰੋਡ 'ਤੇ।
ਠੀਕ ਹੈ ਜੀ।
ਤੁਸੀਂ ਵੀ 70 ਪਲੱਸ ਹੋ?
70 ਪਲੱਸ ਜੀ, ਮੈਂ ਦੌੜਦਾ ਹੈਗਾ ਜੀ।
ਤੁਸੀਂ ਅੱਜ ਸਾਡੇ ਉਹ ਨੌਜਵਾਨਾਂ ਨੂੰ ਕੀ ਮੈਸੇਜ ਦਿੰਦੇ ਹੋ ਜਿਹੜੇ ਕਿ ਨਸ਼ਿਆਂ ਦੀ ਦਲਦਲ ਵਿੱਚ ਫਸੇ ਹੋਏ ਨੇ ਜਾਂ ਖੇਡਾਂ ਵੱਲ ਨਹੀਂ ਆਉਂਦੇ ਜਾਂ ਜਿਹੜੇ ਆਪਦੇ ਸਰੀਰ ਨੂੰ ਸੰਭਾਲ ਕੇ ਨਹੀਂ ਰੱਖਦੇ, ਫਾਸਟ ਫੂਡ ਖਾਂਦੇ ਨੇ?
ਮੈਂ ਐਕਚੁਅਲੀ ਬਿਮਾਰ ਰਹਿੰਦਾ ਸੀ ਬਹੁਤ ਜ਼ਿਆਦਾ ਅਤੇ ਮੈਨੂੰ ਸਰਦਾਰ ਦਵਿੰਦਰ ਸਿੰਘ ਕੋਚ ਸਾਹਿਬ ਮਿਲੇ, ਉਹਨਾਂ ਨੇ ਮੈਨੂੰ ਗਾਈਡ ਕੀਤਾ। 4 ਸਾਲ ਮੈਂ ਬੈੱਡ 'ਤੇ ਹੀ ਰਿਹਾ ਜੀ। ਫਿਰ ਉਹਨਾਂ ਨੇ ਮੈਨੂੰ ਗਾਈਡ ਕੀਤਾ,
ਕਿਵੇਂ ਤੰਦਰੁਸਤ ਹੋਏ ਹੋ ਫਿਰ?
ਉਹਨਾਂ ਨੇ ਮੈਨੂੰ ਤੁਰਨਾ ਦੱਸਿਆ ਜੀ, ਸੈਰ ਕਰਿਆ ਕਰੋ ਥੋੜ੍ਹੀ ਮੋਟੀ, ਦਵਾਈ ਵੀ ਦਿੱਤੀ। ਫਿਰ ਮੈਂ ਥੋੜ੍ਹਾ ਥੋੜ੍ਹਾ ਤੁਰਦਾ ਰਿਹਾ ਜੀ, ਹੌਲੀ ਹੌਲੀ ਮੈਂ 30 ਕਿਲੋਮੀਟਰ 'ਤੇ ਪਹੁੰਚ ਗਿਆ ਜੀ। 30 ਕਿਲੋਮੀਟਰ 15 ਸਵੇਰੇ 15 ਸ਼ਾਮੀ ਤੁਰਨ ਲੱਗ।
ਮਤਲਬ ਜੋ ਤੁਸੀਂ ਬਿਮਾਰ ਹੋ ਗਏ ਸੀ, ਬੈੱਡ ਤੇ ਆ ਗਏ ਸੀ, ਪਰ ਤੁਹਾਡਾ ਜਿਹੜਾ ਸਿਹਤ ਨਿਰੋਗ ਹੋਈ ਆ ਉਹ ਇਸ ਕਰਕੇ ਵੀ ਤੁਸੀਂ ਖੇਡਾਂ ਵੱਲ ਫੇਰ ਆ ਗਏ, ਕਸਰਤ ਕਰਨ ਲੱਗ ਗਏ, ਤੁਰਨ ਫਿਰਨ ਲੱਗ ਗਏ, ਤਾਂ ਉੱਥੋਂ ਜਿਹੜਾ ਤੁਹਾਡਾ ਸਰੀਰ ਆ ਉਹ ਐਕਟਿਵ ਹੋ ਗਿਆ।
ਬਿਲਕੁਲ ਤੁਰਨ ਨਾਲ ਮੈਂ ਠੀਕ ਹੋ ਗਿਆ ਜੀ। ਉਸ ਤੋਂ ਬਾਅਦ ਮੈਂ ਦੌੜਨਾ ਸ਼ੁਰੂ ਕੀਤਾ ਜੀ ਅਤੇ ਮਸਤੂਆਣਾ ਸਾਹਿਬ ਗਏ ਮੈਂ, ਉੱਥੇ ਵੀ ਦੌੜਿਆ ਮੈਂ ਅਤੇ ਹੋਰ ਵੀ ਜਿੱਥੇ ਜਿੱਥੇ ਗੇਮਾਂ ਹੁੰਦੀਆਂ ਹੈਗੀਆਂ ਨੇ ਸਾਰੇ ਜਾਈਦਾ, ਚੰਡੀਗੜ੍ਹ ਵੀ ਜਾਈਦਾ ਜੀ, ਨੈਸ਼ਨਲ ਵੀ ਜਾਈਦਾ।
ਠੀਕ ਹੈ, ਹਾਂਜੀ। ਜਦੋਂ ਇਹ ਤੰਦਰੁਸਤ ਹੋਏ ਨੇ ਤਾਂ ਤੰਦਰੁਸਤ ਵੀ ਇੱਕ ਇਹਨਾਂ ਦੀ ਕੋਚ ਨੇ ਗਾਈਡ ਕੀਤਾ ਇਹਨਾਂ ਨੂੰ, ਤੰਦਰੁਸਤ ਵੀ ਇਹ ਖੇਡਾਂ ਦੇ ਵਿੱਚ ਹੀ ਆ ਕੇ ਹੋਏ ਨੇ, ਤੁਰਨ ਫਿਰਨ ਲੱਗੇ, ਕਸਰਤ ਕਰਨ ਲੱਗੇ, ਤਾਂ ਜਿਹੜੇ ਇਹ ਐਕਟਿਵ ਹੋ ਗਏ ਤਾਂ ਅੱਜ ਗਰਾਊਂਡਾਂ ਦੇ ਵਿੱਚ ਆ ਕੇ ਇਹ ਆਪਦੇ ਜਿਹੜੇ ਜੌਹਰ ਨੇ ਉਹ ਦਿਖਾਉਣ ਲੱਗੇ। ਹੁਣ ਅਸੀਂ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਉਹਨਾਂ ਜਿਹੜੇ ਉਹ ਦੌੜਾਕ ਜਿਨ੍ਹਾਂ ਨੇ 100 ਮੀਟਰ ਦੀ ਜਿਹੜੀ ਦੌੜ ਆ, 65 ਪਲੱਸ ਜਿਨ੍ਹਾਂ ਦੀ ਉਮਰ ਆ, ਜਿਨ੍ਹਾਂ ਨੇ ਪਹਿਲਾ, ਦੂਜਾ, ਤੀਜਾ ਨਾਮ ਹਾਸਲ ਕੀਤਾ। ਆਪਾਂ ਉਹਨਾਂ ਨਾਲ ਗੱਲ ਕਰਾਂਗੇ। ਤੁਹਾਡਾ ਨਾਮ ਕੀ ਹੈ? ਤੁਸੀਂ ਪਹਿਲੇ ਨੰਬਰ ਤੇ ਆਏ ਹੋ ਜੀ?
ਲਖਵੀਰ ਸਿੰਘ ਹੈ ਜੀ।
ਲਖਵੀਰ ਸਿੰਘ, ਪਿੰਡ ਕਿਹੜਾ ਤੁਹਾਡਾ?
ਚੌਂਤਾ ਕਲਾਂ, ਰੋਪੜ ਡਿਸਟ੍ਰਿਕਟ ਨੂੰ ਬਿਲੋਂਗ ਕਰਦਾ ਜੀ।
ਤੁਸੀਂ 100 ਮੀਟਰ ਦੀ ਦੌੜ ਕਿੰਨੇ ਸੈਕਿੰਡ ਵਿੱਚ ਕੀਤੀ ਹੈ ਜੀ?
ਇਹ 16 ਤੋਂ ਕੁਛ ਘੱਟ ਸੀਗੀ, 15 ਪੁਆਇੰਟ ਕੁਛ।
ਤੁਸੀਂ ਪਹਿਲੇ ਨੰਬਰ ਤੇ ਆਏ ਹੋ।
ਹਾਂਜੀ ਹਾਂਜੀ।
ਤੁਸੀਂ ਸਾਡੇ ਉਹ ਨੌਜਵਾਨਾਂ ਨੂੰ, ਜਿਵੇਂ ਤੁਹਾਡੀ ਉਮਰ 65 ਪਲੱਸ ਆ ਤੇ ਜਿਹੜੇ ਅੱਜ ਯੰਗ ਵੀ ਮੁੰਡੇ ਨੇ ਉਹ ਵੀ ਇੰਨੀ ਜਿਹੜੀ ਰੇਸ ਨਹੀਂ ਲਾ ਸਕਦੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਉਹਨਾਂ ਨੇ ਕਹਿੰਦੇ ਵੀ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ ਜੀ ਅਤੇ ਗਰਾਊਂਡ ਜਾ ਕੇ ਪ੍ਰੈਕਟਿਸ ਕਰਨੀ ਚਾਹੀਦੀ ਹੈ ਜੀ ਅਤੇ ਫਾਸਟ ਫੂਡ ਵਗੈਰਾ ਜਮਾਂ ਖਾਣਾ ਨਹੀਂ ਚਾਹੀਦਾ ਜੀ।
ਤੁਸੀਂ ਸਿਹਤ ਨੂੰ ਤੰਦਰੁਸਤ ਰੱਖਣ ਵਾਸਤੇ ਕੀ ਕੀ ਖਾਂਦੇ ਹੋ ਜੀ?
ਮੈਂ ਬਸ ਘਰੇਲੂ ਚੀਜ਼ਾਂ ਖਾਂਦਾ ਜੀ ਆਪਣਾ, ਬਾਹਰ ਤੇ ਕੋਈ ਫਾਸਟ ਫੂਡ ਕੋਈ ਨਹੀਂ ਖਾਂਦੇ, ਕੋਈ ਤਲੀ ਬਾਹਰ ਦਾ ਚੀਜ਼ ਨਹੀਂ ਖਾਣੀ ਜੀ, ਘਰ ਦੀ ਚੀਜ਼ ਖਾਣੀ ਜੀ ਬਸ, ਘਰਾਂ ਬਣਿਆ ਹੋਇਆ।
ਮਤਲਬ ਫਾਸਟ ਫੂਡ ਤੁਸੀਂ ਵੀ ਨਹੀਂ ਖਾਂਦੇ? ਠੀਕ ਹੈ ਜੀ। ਤੁਹਾਡਾ ਨਾਮ ਕੀ?
ਮੇਰਾ ਨਾਮ ਜਰਨੈਲ ਸਿੰਘ ਅਰਚਾ।
ਤੁਸੀਂ ਕਿਹੜੇ ਨੰਬਰ ਤੇ ਆਏ ਹੋ?
ਮੈਂ ਮਸਲੇ ਚੜ੍ਹ ਗਿਆ ਸੀਗਾ ਮੇਰਾ, ਮੈਂ ਸੈਕਿੰਡ ਆਇਆ, ਸਿਲਵਰ ਮੈਡਲ ਹੈ।
ਅੱਛਾ ਜੀ, 65 ਪਲੱਸ ਉਮਰ ਤੁਹਾਡੀ,
ਪਿਛਲੀ ਵਾਰੀ ਮੈਂ ਕਿਲਾ ਰਾਏਪੁਰ ਤੋਂ ਫਸਟ ਸੀਗਾ, ਜਿਹੜੀਆਂ ਖੇਡਾਂ ਹੋਈਆਂ ਸੀਗੀਆਂ।
ਹੁਣ ਤੁਸੀਂ ਸੈਕਿੰਡ ਆਏ ਹੋ।
ਇੱਕ ਮੈਂ ਸੈਕਿੰਡ ਆਇਆ 16 17 'ਚ ਮੈਂ ਇੱਥੋਂ ਫਸਟ।
ਤੁਸੀਂ ਆਪਣੀ ਸਿਹਤ ਦਾ ਰਾਜ ਕੀ ਦੱਸਦੇ ਹੋ ਨੌਜਵਾਨਾਂ ਨੂੰ?
ਮੇਰੀ ਸਿਹਤ ਦਾ ਤਾਂ ਮੈਂ ਤਾਂ ਸਵੇਰੇ ਡੇਢ ਘੰਟਾ ਪ੍ਰੈਕਟਿਸ ਕਰਦਾ, ਸ਼ਾਮ ਨੂੰ ਡੇਢ ਘੰਟਾ ਪ੍ਰੈਕਟਿਸ ਕਰਦਾ ਅਤੇ ਰਾਤ ਨੂੰ ਛੋਲੇ ਭਿਉਂਈਦੇ ਨੇ, ਸਵੇਰੇ ਦੌੜਨ ਤੋਂ ਬਾਅਦ ਉਹ ਖਾਈਦੇ ਨੇ, ਬਾਕੀ ਅਖਰੋਟ, ਬਦਾਮ ਅਤੇ ਖਾਂਦੇ ਰਹੀਦਾ, ਦੁੱਧ, ਦਹੀਂ ਅਤੇ ਲੱਸੀ। ਬਾਕੀ ਹੁਣ ਮੈਂ ਅਕਤੂਬਰ ਦੇ ਵਿੱਚ ਹੋਈਆਂ ਸੀਗੀਆਂ ਆਸਟ੍ਰੇਲੀਆ ਮਾਸਟਰ ਗੇਮਜ਼ ਵਰਲਡ ਦੀਆਂ ਹੋਈਆਂ ਸੀ, 7 ਤੋਂ 14 ਅਕਤੂਬਰ ਹੋਈਆਂ ਸੀ ਆਸਟ੍ਰੇਲੀਆ ਦੇ ਵਿੱਚ।
ਉੱਥੇ ਵੀ ਜਾ ਕੇ ਆਏ ਹੋ?
ਉੱਥੋਂ ਮੈਨੂੰ ਇੰਡੀਆ ਨੇ ਭੇਜਿਆ ਸੀਗਾ। ਉੱਥੇ ਮੇਰੇ 3 ਗੋਲਡ ਮੈਡਲ ਸੀ, 800 ਮੀਟਰ ਦੇ ਵਿੱਚ, 400 ਮੀਟਰ ਦੇ ਵਿੱਚ, 200 ਮੀਟਰ ਦੇ ਵਿੱਚ। ਦੋ ਮੇਰੇ ਸਿਲਵਰ ਮੈਡਲ ਸੀ, ਲੋ ਹਾਈਡਲ 'ਚ 300 ਮੀਟਰ, ਹਾਈ ਹਾਈਡਲ 'ਚ 100 ਮੀਟਰ, ਹਾਈ ਜੰਪ ਦੇ ਵਿੱਚ ਮੇਰਾ ਬ੍ਰੌਂਜ਼ ਮੈਡਲ ਸੀਗਾ।
ਤੁਸੀਂ ਕੀ ਨੌਜਵਾਨਾਂ ਨੂੰ ਮੈਸੇਜ ਦੇਣਾ ਚਾਹੁੰਦੇ ਹੋ?
ਨੌਜਵਾਨਾਂ ਨੂੰ ਮੈਂ ਲੜਕੇ ਲੜਕੀਆਂ ਨੂੰ ਇਹੀ ਕਹਿਣਾ, ਛੋਟੇ ਬੱਚਿਆਂ ਨੂੰ, ਵੱਡੇ ਬੱਚਿਆਂ ਨੂੰ, ਬਈ ਨਸ਼ਿਆਂ ਦੀ ਦਲਦਲ ਦੇ ਵਿੱਚੋਂ ਨਿਕਲੋ, ਗਰਾਊਂਡ ਦੇ ਵਿੱਚ ਸਵੇਰੇ ਸ਼ਾਮ ਪ੍ਰੈਕਟਿਸ ਕਰੋ। ਜਿਵੇਂ ਅਸੀਂ ਪ੍ਰੈਕਟਿਸ ਕਰਕੇ ਪਹਿਲਾਂ ਸਰਕਾਰੀ ਜੋਬ ਲਈ ਆ, ਨੈਸ਼ਨਲ ਜਿੱਤੇ, ਇੰਟਰਨੈਸ਼ਨਲ ਜਿੱਤੇ, ਏਸ਼ੀਆ ਜਿੱਤੇ, ਹੁਣ ਆਸਟਰੀਆ ਜਿੱਤ ਗਏ। ਹੁਣ ਅਮਰੀਕਾ ਮੈਂ 7 ਜੁਲਾਈ, 12 ਜੁਲਾਈ ਤੋਂ 21 ਜੁਲਾਈ 2024 ਨੂੰ ਦੌੜਨ ਲਈ, ਗੋਰਿਆਂ ਨੂੰ ਜਿੱਤਣ ਲਈ ਜਾ ਰਿਹਾ
ਜਾ ਰਹੇ ਹੋ ਤੁਸੀਂ? ਗੋਰਿਆਂ ਨੂੰ ਜਿੱਤਣ ਲਈ ਜਾ ਰਹੇ ਹੋ ਤੁਸੀਂ।
ਇੱਥੇ ਆਸਟ੍ਰੇਲੀਆ ਦੇ ਵਿੱਚ ਵੀ ਅਮਰੀਕਾ, ਜਰਮਨ, ਆਸਟ੍ਰੇਲੀਆ ਵਾਲੇ ਅਤੇ ਇੰਗਲੈਂਡ ਵਾਲੇ, ਪਾਕਿਸਤਾਨ, ਚਾਈਨਾ, ਉਹ ਮੈਂ ਉੱਥੇ ਸਾਰੇ ਹਰਾ ਤੇ ਗੋਰਿਆਂ ਨੂੰ ਸਾਰਿਆਂ ਨੂੰ ਹਰਾ ਕੇ ਮੇਰੇ ਮਨ ਨੂੰ।
ਉਮੀਦ ਕਰਦੇ ਹੋ ਵੀ ਹੁਣ ਵੀ ਤੁਸੀਂ ਜਿੱਤ ਜਾਓਗੇ?
ਹੁਣ ਤਾਂ ਮੈਂ ਐਤਕੀ ਉੱਥੋਂ ਸਾਰੇ ਗੋਲਡ ਮੈਡਲ ਹੀ ਲੈ ਕੇ ਆਊਂਗਾ।
ਠੀਕ ਹੈ ਜੀ। ਤੁਹਾਡੀ ਉਮਰ ਕਿੰਨੀ ਹੈ ਜੀ?
68।
ਤੁਸੀਂ ਵੀ ਤੀਜੇ ਨੰਬਰ 'ਤੇ ਆਏ ਹੋ। ਤੁਹਾਡੇ ਇੱਕ 100 ਜਿਹੜੀ 100 ਮੀਟਰ ਦੀ ਦੌੜ ਆ, ਕਿੰਨੇ ਸੈਕਿੰਡ ਕੀਤੀ ਹੈ ਤੁਸੀਂ?
17 ਸੈਕਿੰਡ।
17 ਸੈਕਿੰਡ ਦੇ ਵਿੱਚ। ਤੁਸੀਂ ਕੀ ਸਾਡੇ ਨੌਜਵਾਨਾਂ ਨੂੰ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਕਿ ਨਸ਼ਿਆਂ ਦੀ ਦਲਦਲ ਵਿੱਚ ਫਸੇ ਹੋਏ ਨੇ, ਜਾਂ ਜਿਹੜੇ ਫਾਸਟ ਫੂਡ ਖਾਂਦੇ ਨੇ, ਜਾਂ ਜਿਹੜੇ ਪ੍ਰੈਕਟਿਸ ਨਹੀਂ ਕਰਦੇ, ਸਰੀਰ ਨੂੰ ਨਹੀਂ ਸੰਭਾਲ ਕੇ ਰੱਖਦੇ?
ਮੇਰੀ ਐਡਵਾਈਸ ਸਾਰੇ ਜਿਹੜੀ ਯੰਗ ਬਲੱਡ ਆ ਜਿੰਨੀ, ਉਹਨਾਂ ਨੂੰ ਇਹ ਐਡਵਾਈਸ ਆਵੇ ਜੋ ਘਰ ਦੀ ਬਣੀਆਂ ਹੋਈਆਂ ਚੀਜ਼ਾਂ ਇਹ ਖਾਣੀਆਂ ਚਾਹੀਦੀਆਂ, ਫਾਸਟ ਫੂਡ ਔਰ ਜਿਤਨੇ ਵੀ ਇਹਨਾਂ ਤੋਂ ਅਵੋਇਡ ਕਰਨਾ ਚਾਹੀਦਾ। ਔਰ ਡੇਲੀ ਆਪਣਾ ਖਾਸ ਕਰ ਜਿਹੜੇ ਪੇਰੈਂਟਸ ਆ ਉਹਨਾਂ ਦਾ ਜ਼ਰੂਰ ਜਿੰਨੀ ਇੰਸਟਰਕਸ਼ਨ ਓਬੇ ਕਰੋ।
ਠੀਕ ਹੈ। ਮਤਲਬ ਜੇ ਮਾਪੇ ਅਵੇਅਰ ਕਰਨਗੇ ਤਾਂ ਹੀ ਬੱਚੇ ਕਰਨਗੇ, ਇਹ ਤੁਹਾਡੀ ਬਿਲਕੁਲ ਰਾਈਟ ਗੱਲ ਆ।
Whatever at present they are, that is gift by his parents.
Okay.
ਜੇ ਉਹਨਾਂ ਦੀ ਉਹ ਇਹ ਨਹੀਂ ਕਰੇਂਗੇ ਉਹਨਾਂ ਦੀ ਜਿਹੜੀ ਗਾਈਡੈਂਸ, ਤਾਂ ਉਹ never success in life.
ਹੂੰ ਹੂੰ Okay, right. ਜਿਵੇਂ ਕਿ ਇਹਨਾਂ ਨੇ ਦੱਸਿਆ ਵੀ ਮਾਪੇ ਹੀ ਨੇ ਜਿਹੜੇ ਬੱਚਿਆਂ ਨੂੰ ਗਾਈਡੈਂਸ ਕਰਦੇ ਨੇ, ਗਾਈਡ ਕਰਦੇ ਨੇ। ਅਗਰ ਉਹ ਗਾਈਡ ਕਰਨਗੇ ਤਾਂ ਹੀ ਤਾਂ ਉਹ ਬੱਚੇ ਗਰਾਊਂਡਾਂ 'ਚ ਆਉਣਗੇ, ਤਾਂ ਹੀ ਉਹ ਜਿਹੜੇ ਫਾਸਟ ਫੂਡ ਉਹਨਾਂ ਨੂੰ ਛੱਡ ਕੇ ਜਿਹੜੇ ਘਰ ਦੇ ਖਾਣੇ ਨੇ ਉਹ ਖਾਣਗੇ ਤੇ ਜਿਹੜਾ ਸਰੀਰ ਆ ਉਹਨਾਂ ਦਾ ਨਿਰੋਗ ਰਹੂਗਾ ਤੇ ਜਿਹੜੀਆਂ ਖੇਡਾਂ ਦੇ ਵਿੱਚ ਉਹ ਮੱਲਾਂ ਮਾਰਨਗੇ। ਮਿਹਰਬਾਨੀ, thank you ਜੀ।